ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। uk ਦੰਗਿਆਂ ਦੀ ਗੱਲ ਕੀਤੀ ਜਾਵੇ ਤਾਂ ਪ੍ਰਧਾਨ ਮੰਤਰੀ starmer ਨੇ ਇਮੀਗ੍ਰੇਸ਼ਨ ਕੇਂਦਰਾਂ ਵਿੱਚ ਹਿੰਸਾ ਦੇ ਡਰ ਦੇ ਵਿਚਕਾਰ ਐਮਰਜੈਂਸੀ ਕੋਬਰਾ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ। ਸਰ Keir starmer ਨੇ ਮੰਗਲਵਾਰ ਸ਼ਾਮ ਨੂੰ ਇੱਕ ਹੋਰ ਐਮਰਜੈਂਸੀ ਕੋਬਰਾ ਮੀਟਿੰਗ ਦੀ ਪ੍ਰਧਾਨਗੀ ਕੀਤੀ ਹੈ, ਕਿਉਂਕਿ ਪੁਲਿਸ ਵਧੇਰੇ ਸੱਜੇ ਪੱਖੀ ਦੰਗਾਕਾਰੀਆਂ ਦੀ ਤਿਆਰੀ ਕਰ ਰਹੀ ਹੈ। ਸਰ ਕੀਰ ਨੇ ਮੀਟਿੰਗ ਤੋਂ ਬਾਅਦ ਡਾਊਨਟਾਊਨ ਸਟਰੀਟ ਦੇ ਅੰਦਰ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਲੋਕ ਹੁਣ ਕਾਨੂੰਨ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਵਧੀਆ ਮਹਿਫੂਜ਼ ਫੀਲ ਕਰਨਗੇ ਤੇ ਕਾਨੂੰਨ ਦੀ ਤਾਕਤ ਨੂੰ ਉਹ ਦੇਖਣਗੇ। ਤੇ ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਕੋਈ ਵੀ ਨਹੀਂ, ਪਰ ਕਿਸੇ ਨੂੰ ਵੀ ਇਸ ਵਿਗੜੇ ਮਾਹੌਲ ਦੇ ਵਿੱਚ ਸ਼ਾਮਲ ਨਹੀਂ ਹੋਣ ਦਿੱਤਾ ਜਾਵੇਗਾ। 30 ਟੀਚਿਆਂ ਦੀ ਇੱਕ ਡਰਾਉਣੀ ਸੂਚੀ, ਜਿਸ ਵਿੱਚ ਇਮੀਗ੍ਰੇਸ਼ਨ ਕੇਂਦਰ, ਵਕੀਲਾਂ ਦੇ ਦਫ਼ਤਰ, ਚੈਰਿਟੀ ਸਮੇਤ ਬੁੱਧਵਾਰ ਨੂੰ ਸੰਭਵੀ ਤੇ ਹੋਰ ਅਸ਼ਾਂਤੀ ਲਈ ਦੂਰ ਸੱਜੇ ਦੁਆਰਾ ਸਾਂਝੇ ਕੀਤੇ ਜਾਣਗੇ। ਹਿੰਸਾ ਨੂੰ ਰੋਕਣ ਲਈ ਲਗਭਗ 6000 ਮਾਹਰ ਪੁਲਿਸ ਅਧਿਕਾਰੀ ਤਿਆਰ ਕਰ ਲਿੱਤੇ ਗਏ ਨੇ। ਬਰਮਿੰਘਮ ਦੇ ਵਿੱਚ ਇੱਕ ਪੱਬ ਅਤੇ ਕਾਰਾਂ ਨੂੰ ਵੀ ਨੁਕਸਾਨ ਪਹੁੰਚਾਇਆ ਗਿਆ ਸੀ, ਜਦੋਂ ਸੈਂਕੜੇ ਲੋਕ ਜਿੱਥੇ ਬੋਟਸਲੇ ਗ੍ਰੀਨਸ ਖੇਤਰ ਦੇ ਵਿੱਚ ਝੂਠੀਆਂ ਰਿਪੋਰਟਾਂ ਤੋਂ ਬਾਅਦ ਇਕੱਠੇ ਹੋਏ ਸਨ ਤੇ ਇੱਕ ਦੂਰ ਸੱਜੇ ਭੀੜ ਖੇਤਰ ਵਿੱਚ ਮਾਰਚ ਕਰਨ ਦੀ ਜਿੱਥੇ ਵੱਡੀ ਯੋਜਨਾ ਤਿਆਰ ਕੀਤੀ ਜਾ ਰਹੀ ਸੀ। ਤੇ ਉੱਥੇ ਪ੍ਰਧਾਨ ਮੰਤਰੀ ਨੇ ਦੰਗਿਆਂ ਨਾਲ ਨਜਿੱਠਣ ਦੇ ਲਈ ਮਾਹਰ ਪੁਲਿਸ ਅਧਿਕਾਰੀਆਂ ਦੇ ਨਾਲ ਖੜੀ ਫੌਜ ਦਾ ਸਮਰਥਨ ਦੇ ਨਾਲ ਨਾਲ uk ਵਿੱਚ ਫੈਲੀ ਭੀੜ ਹਿੰਸਾ ਨੂੰ ਲੈ ਕੇ 400 ਤੋਂ ਵੱਧ ਲੋਕਾਂ ਨੂੰ ਗ੍ਰਿਫਤਾਰ ਕਰਨ ਦਾ ਜਿੱਥੇ ਵੱਡਾ ਦਾਅਵਾ ਵੀ ਕੀਤਾ। ਉੱਥੇ ਦੱਸ ਦਈਏ ਕਿ ਹੋਰ ਦੇਸ਼ਾਂ ਨੇ ਵੀ ਦੰਗਿਆਂ ਦੇ ਵਿਚਕਾਰ uk ਯਾਤਰਾ ਦੇ ਵਿਰੁੱਧ ਚੇਤਾਵਨੀ ਜਾਰੀ ਕਰ ਦਿੱਤੀ ਹੈ ਤੇ ਕਈ ਦੇਸ਼ਾਂ ਨੇ uk ਵਿੱਚ ਚੱਲ ਰਹੇ ਇਮੀਗ੍ਰੇਸ਼ਨ ਵਿਰੋਧੀ ਪ੍ਰਦਰਸ਼ਨਾਂ ਦੇ ਦੰਗਿਆਂ ਦੇ ਕਰਕੇ ਆਪਣੇ ਨਾਗਰਿਕਾਂ ਨੂੰ ਸੁਰੱਖਿਅਤ ਚੇਤਾਵਨੀ ਜਾਰੀ ਕੀਤੀ ਹੈ। Nigeria, Malaysia, Australia, Indonesia, UAE ਤੇ ਭਾਰਤ ਨੇ ਸਾਰੇ ਚੇਤਾਵਨੀਆਂ ਭੇਜੀਆਂ ਨੇ ਕਿ uk ਵਿੱਚ ਰਹਿਣ ਵਾਲੇ ਜਾਂ ਫਿਰ ਆਉਣ ਵਾਲੇ ਆਪਣੇ ਨਾਗਰਿਕਾਂ ਨੂੰ ਪ੍ਰਦਰਸ਼ਨਾਂ ਤੋਂ ਦੂਰ ਰਹਿਣ ਦੀ ਸਲਾਹ ਦਿੰਦੇ ਆ। ਦਿਨਾਂ ਦੇ ਹਿੰਸਕ ਦੰਗਿਆਂ ਤੋਂ ਬਾਅਦ uk ਜਾਣ ਵਾਲੇ ਨਾਗਰਿਕਾਂ ਨੂੰ ਚੇਤਾਵਨੀ ਜਾਰੀ ਕਰਨ ਵਾਲੇ 6 ਦੇਸ਼ਾਂ ਵਿੱਚੋਂ ਭਾਰਤ ਸਭ ਤੋਂ ਪਹਿਲਾਂ ਬਣ ਚੁੱਕਿਆ। ਲੰਡਨ ਵਿੱਚ ਭਾਰਤ ਦੇ ਹਾਈ ਕਮਿਸ਼ਨ ਨੇ ਕਿਹਾ ਕਿ ਉਹ ਸਥਿਤੀ ਨੂੰ ਨੇੜਿਓਂ ਨਿਗਰਾਨੀ ਕਰ ਰਹੇ ਨੇ, ਕਿਉਂਕਿ ਉਹਨਾਂ ਨੇ ਭਾਰਤ ਤੋਂ ਆਉਣ ਵਾਲੇ ਸੈਲਾਨੀਆਂ ਨੂੰ uk ਵਿੱਚ ਯਾਤਰਾ ਕਰਦੇ ਸਮੇਂ ਸੁਚੇਤ ਰਹਿਣ ਅਤੇ ਸਾਵਧਾਨੀ ਵਰਤਣ ਦੀ ਸਲਾਹ ਵੀ ਦਿੱਤੀ ਹੈ। ਕੱਲ੍ਹ ਆਸਟ੍ਰੇਲੀਆ ਨੇ ਇੱਕ ਸਮਾਨ ਚੇਤਾਵਨੀ ਜਾਰੀ ਕੀਤੀ ਅਤੇ ਯਾਤਰੀਆਂ ਨੂੰ ਉਹਨਾਂ ਖੇਤਰਾਂ ਵਿੱਚ ਬਚਣ ਦੀ ਸਲਾਹ ਦਿੱਤੀ ਹੈ ਜਿੱਥੇ ਵਿਘਨ ਤੇ ਹਿੰਸਾ ਸੰਭਾਵਨਾ ਕਾਰਨ ਵਿਰੋਧ ਪ੍ਰਦਰਸ਼ਨ ਜ਼ਿਆਦਾ ਹੋ ਰਹੇ ਨੇ, ਕਿਉਂਕਿ ਇਸ ਨੇ ਲੋਕਾਂ ਨੂੰ ਜਾਣਕਾਰੀ ਅਤੇ ਅਪਡੇਟਸ ਦੇ ਲਈ ਮੀਡੀਆ ਦੀ ਨਿਗਰਾਨੀ ਕਰਨ ਦੀ ਅਪੀਲ ਵੀ ਕੀਤੀ ਹੈ। ਹੁਣ ਵੇਖਣਾ ਹੋਵੇਗਾ ਕਿ uk ਦੇ ਜੋ ਤਾਜ਼ਾ ਹਾਲਾਤ ਨੇ, ਇਸ ਦੇ ਚੱਲਦਿਆਂ ਪੁਲਿਸ ਤੇ ਪ੍ਰਸ਼ਾਸਨ ਕਿਵੇਂ ਇਹਨਾਂ ਸਾਰੇ ਚੀਜ਼ਾਂ ਦੇ ਨਾਲ ਜਲਦੀ ਤੋਂ ਜਲਦੀ ਨਜਿੱਠੇਗੀ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਤੇ ਸੁਣਨ ਵਾਸਤੇ ਤੁਸੀਂ ਬਣੇ ਰਹੋ aajnewswala.com ਦੇ ਨਾਲ।